ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੋੜਾ ਸਮਾਂ ਸੀਗਾ, ਮੈਂ ਸੋਚਿਆ ਚਲੋ ਅੱਜ ਦੂਜੀਆਂ ਪਾਰਟੀਆਂ ਬਾਰੇ ਵੀ ਚਿੰਤਾ ਕਰੀਏ। ਕਿੱਡੇ ਖੁਦਗਰਜ਼ ਬਣ ਗਏ ਅਸੀਂ ਵੀ ਅਸੀਂ ਇਕੱਲੀ ਆਪਣੀ ਪਾਰਟੀ ਬਾਰੇ ਸੋਚੀ ਜਾਂਦੇ ਹਾਂ। ਕਈ ਵਾਰੀ ਦੂਜਿਆਂ ਤੋਂ ਵੀ ਮੈਂ ਸੋਚਿਆ ਕਿ ਸਿੱਖਣਾ ਚਾਹੀਦਾ, ਸੇਧ ਲੈਣੀ ਚਾਹੀਦੀ ਆ। ਜੇ ਕੋਈ ਚੰਗੀ ਗੱਲ ਹੋਵੇ ਤਾਂ ਦੂਜਿਆਂ ਤੋਂ ਵੀ ਸਿੱਖ ਲੈਣੀ ਚਾਹੀਦੀ ਆ। ਕੀ ਸਿੱਖਣ ਨੂੰ ਮਿਲ ਰਿਹਾ ਦੂਜਿਆਂ ਤੋਂ? ਕੀ ਅੱਜ ਕੱਲ ਬੀਜੇਪੀ, ਕਾਂਗਰਸ, ਆਮ ਆਦਮੀ ਪਾਰਟੀ ਬਹੁਤ ਚਿੰਤਾ ਕਰਦੀ ਆ ਅਕਾਲੀ ਦਲ ਦੀ। ਇੰਨੀ ਚਿੰਤਾ ਵੀ ਕਈ ਵਾਰੀ ਤਾਂ ਧੂਹ ਹੀ ਨਿਕਲ ਜਾਂਦੀ ਆ ਕਿ ਯਾਰ ਇੰਨੀ ਚਿੰਤਾ, ਇੰਨੀ ਤਾਂ ਸਾਨੂੰ ਨਹੀਂ ਜਿੰਨੀ ਇਹਨਾਂ ਨੂੰ ਪਤੰਦਰਾਂ ਨੂੰ ਹੋਈ ਪਈ ਆ ਸਾਡੀ। ਰਾਤ ਵੀ ਨਿਊਜ਼ ਅਠਾਰਾਂ ਚੈਨਲ ਤੇ ਮੈਂ ਡਿਬੇਟ ਤੇ ਗਿਆ ਸੀ, ਦੇਖਿਆ ਕਿ ਕਾਂਗਰਸੀ ਬੁਲਾਰਾ, ਬੀਜੇਪੀ ਵਾਲਾ ਬੁਲਾਰਾ, ਉਹ ਤਾਂ ਚੰਦਰੇ ਇੰਨਾ ਜ਼ਿਆਦਾ ਮਤਲਬ ਫਿਕਰ ਕਰਦੇ ਸੀ। ਮੈਂ ਸੋਚੀ ਜਾਂਦਾ ਸੀ ਵੀ ਕਿਤੇ ਇਹ ਅਕਾਲੀ ਦਲ ਦੇ ਬੁਲਾਰੇ ਨੇ, ਇਹਨਾਂ ਨੂੰ ਮੇਰੇ ਨਾਲੋਂ ਵੱਧ ਫਿਕਰ ਹੋਇਆ ਪਿਆ ਅਕਾਲੀ ਦਲ ਦਾ। ਉਹ ਗੱਲ ਮੇਰੇ ਮਨ 'ਚ ਆਈ ਕਿ ਯਾਰ ਸਾਨੂੰ ਵੀ ਦੂਜੀਆਂ ਪਾਰਟੀਆਂ ਦੀ ਚਿੰਤਾ ਕਰਨੀ ਚਾਹੀਦੀ, ਜਦੋਂ ਉਹ ਸਾਡੀ ਇੰਨੀ ਚਿੰਤਾ ਕਰਦੇ ਨੇ ਬਾਕੀ ਪਾਰਟੀਆਂ ਵਾਲੇ, ਤਾਂ ਸਾਡਾ ਵੀ ਬਣਦਾ ਕਿ ਅਸੀਂ ਵੀ ਦੂਜੀਆਂ ਪਾਰਟੀਆਂ ਦੀ ਚਿੰਤਾ ਕਰੀਏ। ਬਣਦੀ ਆ ਕਿ ਨਹੀਂ ਬਣਦੀ? ਬਣਦੀ ਆ। ਕੱਲੀ ਕੱਲੀ ਤੇ ਆਵਾਂਗੇ, ਕੱਲੀ ਕੱਲੀ ਤੇ ਖੁੱਲਾ ਸਮਾਂ। ਕਿਸੇ ਸਮਾਗਮ ਜਾਂਦੇ ਸੀ, ਮੈਂ ਕਿਹਾ ਯਾਰ ਦੂਜੀਆਂ ਪਾਰਟੀਆਂ ਬਾਰੇ ਵੀ ਬੋਲੀਏ ਆਪਾਂ, ਆਵਾਜ਼ ਚੱਕੀਏ। ਉੱਧਰ ਵੀ ਬਹੁਤ ਬੰਦੇ ਨੇ ਜਿਹੜੇ ਪੀੜਤ ਨੇ, ਆਪਾਂ ਉਹਨਾਂ ਦੀ ਵੀ ਆਵਾਜ਼ ਚੱਕੀਏ। ਆਪਾਂ ਇਕੱਲੀ ਆਪਣੀ ਪਾਰਟੀ ਬਾਰੇ ਗੱਲ ਕਰੀ ਜਾਂਦੇ ਹਾਂ। ਚਲੋ ਗੱਲ ਸਟਾਰਟ ਕਰਦੇ ਹਾਂ ਆਪਾਂ, ਬੜਾ ਲੰਮਾ ਨਹੀਂ ਖਿੱਚਦੇ। ਸਭ ਤੋਂ ਪਹਿਲਾਂ ਆਪਾਂ ਗੱਲ ਜਿਹੜੀ ਦੇਸ਼ ਤੇ ਹਕੂਮਤ ਕਰ ਰਹੀ ਹੈ ਪਾਰਟੀ ਬੀਜੇਪੀ ਦੀ, ਉਹ ਕਰਦੇ ਹਾਂ। ਚਲੋ ਸਾਡੀ ਸਾਂਝ ਵੀ ਰਹੀ ਹੈ, ਬੜੇ ਇਕੱਠੇ ਹੋ ਕੇ ਨਾਅਰੇ ਵੀ ਲਾਉਂਦੇ ਰਹੇ ਹਾਂ। ਅੱਜ ਕੱਲ ਰਾਤ ਉਹਨਾਂ ਦਾ ਬੁਲਾਰਾ ਬੈਠਾ ਸੀ, ਉਹ ਐਸਜੀਪੀਸੀ ਦੀ ਚਿੰਤਾ ਕਰੀ ਜਾਂਦਾ ਸੀ ਬਹੁਤ ਜ਼ਿਆਦਾ। ਕਹਿੰਦਾ ਐਸਜੀਪੀਸੀ ਨੂੰ ਐਂ ਕਰਨਾ ਚਾਹੀਦਾ, ਐਸਜੀਪੀਸੀ ਨੂੰ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਭਾਈ ਤੁਸੀਂ ਐਸਜੀਪੀਸੀ ਦੀ ਚਿੰਤਾ ਕਰਦੇ ਹੋ, ਅਸੀਂ ਵੀ ਆਰਐਸਐਸ ਦੀ ਚਿੰਤਾ ਕਰ ਲੈਂਦੇ ਹਾਂ ਕਿ ਆਰਐਸਐਸ ਅੱਜ ਕੱਲ ਬਹੁਤ ਪੀੜਤ ਹੈ। ਬੜੇ ਚਾਵਾਂ ਦੇ ਲਾਡਾਂ ਦੇ ਨਾਲ ਪਾਲ ਕੇ ਉਹਨਾਂ ਨੇ ਮੋਦੀ ਸਾਹਿਬ ਤੇ ਅਮਿਤ ਸ਼ਾਹ ਜੀ ਨੂੰ ਦੇਸ਼ ਦੀਆਂ ਗੱਦੀਆਂ ਤੇ ਬਿਠਾਇਆ ਸੀ। ਅੱਜ ਉਸ ਹਿਸਾਬ ਨਾਲ ਚੱਲਦੇ ਨਹੀਂ ਜਿਵੇਂ ਚਲਾਉਣ ਨੂੰ ਚਾਹੁੰਦੇ ਨੇ ਉਹ। ਆ ਨਿਤਿਨ ਗਡਕਰੀ ਜੀ, ਯੋਗੀ ਸਾਹਿਬ ਵੀ ਜਿਹੜੇ ਕਹਿੰਦੇ ਯੂਪੀ ਵਾਲੇ ਮੁੱਖ ਮੰਤਰੀ ਨੇ, ਉਹਨਾਂ ਦੇ ਵੀ ਮਗਰ ਪਏ ਨੇ ਦੋਨੋਂ ਉੱਪਰਲੇ ਲੀਡਰ। ਬਹੁਤ ਬੀਜੇਪੀ ਚੀਕ ਵੀ ਨਹੀਂ ਕੱਢਦੀ, ਬੋਲਣ ਵੀ ਨਹੀਂ ਦਿੰਦੇ ਕਿਸੇ ਨੂੰ। ਜੇ ਕੋਈ ਮਾੜਾ ਮੋਟਾ ਸਲਾਹ ਵੀ ਦੇ ਆਵੇ, ਪਤੰਦਰ ਜਦੀ ਠੋਕ ਦਿੰਦੇ ਨੇ। ਸੋ ਅਸੀਂ ਜਿਹੜੇ ਬੀਜੇਪੀ ਦੇ ਵਿੱਚ ਘੁਟਨ ਮਹਿਸੂਸ ਕਰਦੇ ਨੇ, ਖਾਸ ਕਰਕੇ ਪੰਜਾਬ ਦੇ, ਇਹ ਦੇਸ਼ ਦੀ ਗੱਲ ਕਰਕੇ ਹੁਣ ਨੇੜੇ ਲਾਈਏ, ਪੰਜਾਬ ਦੀ ਲਿਆਈਏ ਕਿ ਪੰਜਾਬ 'ਚ ਦੂਜੀਆਂ ਪਾਰਟੀਆਂ ਤੋਂ ਲਿਆ ਕੇ ਇੰਨੇ ਲੀਡਰ ਉਧਰ ਬਿਠਾਤੇ, ਉਹ ਪੁਰਾਣੇ ਬੀਜੇਪੀ ਵਾਲੇ ਕਿਤੇ ਲੱਭਦੇ ਹੀ ਨਹੀਂ। ਏਦਾਂ ਹੀ ਆ ਗੱਲ, ਸਹੀ ਹੈ ਨਾ ਗੱਲ? ਕਿਤੇ ਮੈਂ ਦੱਸ ਟੋਕ ਦੀ ਮੈਨੂੰ ਕਿਤੇ, ਮੈਂ ਕਿਤੇ ਮਾੜਾ ਮੋਟਾ ਗੱਡੀ
ਨਹੀਂ ਨਹੀਂ ਠੀਕ।
ਬੱਚੇ ਲੈ
ਗੱਡੀ ਮਤਲਬ ਲੱਥੇ ਰੋਡ ਤੋਂ ਤਾਂ ਮੈਨੂੰ ਟੋਕ ਦੀ ਕਿ ਇੱਥੇ ਗਲਤ ਹੈ। ਜਿਹੜੇ ਪੰਜਾਬ ਦੇ ਬੀਜੇਪੀ ਲੀਡਰ ਨੇ ਉਹ ਲੱਭਦੇ ਨਹੀਂ ਵਿਚਾਰੇ ਕਿਤੇ, ਜਿਨ੍ਹਾਂ ਨੇ ਕੁੱਟਾਂ ਖਾਧੀਆਂ, ਜਿਨ੍ਹਾਂ ਨੇ ਵਿਚਾਰਿਆਂ ਨੇ ਕੱਪੜੇ ਪੜਵਾ ਲਏ, ਇੱਥੇ ਬਹੁਤ ਕੁਝ ਕੀਤਾ ਬੀਜੇਪੀ ਦੇ ਵਿੱਚ, ਲੰਬਾ ਟਾਈਮ ਪਾਰਟੀ ਲਈ ਸੇਵਾ ਵੀ ਕੀਤੀ ਬੀਜੇਪੀ ਦੀ, ਉਹ ਪੰਜਾਬ 'ਚ ਲੱਭਦੇ ਨਹੀਂ। ਲੰਬੜਦਾਰ ਹੋਰ ਹੀ ਬਣ ਗਏ। ਲੰਬੜਦਾਰ ਉਹ ਹੀ ਹੁੰਦੇ ਨੇ ਜਿਹੜੇ ਪਿੰਡ 'ਚ ਆਪਾਂ ਦੇਖਿਆ ਕਿ ਜਿਹਦੀ ਪੰਚਾਇਤ ਹੁੰਦੀ ਆ, ਦੋ ਚਾਰ ਬੰਦੇ ਉਹ ਪੰਚਾਇਤ ਦੇ ਨਾਲ ਹੀ ਹੁੰਦੇ ਨੇ, ਲੰਬੜਦਾਰ ਮੂਹਰੇ ਹੁੰਦੇ ਨੇ। ਉਹ ਸਾਰੀਆਂ ਪਾਰਟੀਆਂ 'ਚੋਂ ਥੋੜ੍ਹੇ ਥੋੜ੍ਹੇ ਲੰਬੜਦਾਰ ਨੱਠ ਕੇ ਉੱਧਰ ਜਾ ਕੇ ਹੁਣ ਮਤਲਬ ਅੱਗੇ ਬਣ ਗਏ, ਮੋਹਰੀ ਹੋ ਗਏ। ਇੱਕ ਤਾਂ ਭਾਈ ਅਸੀਂ ਉਹਨਾਂ ਦੇ ਹੱਕ 'ਚ ਨਾਅਰਾ ਮਾਰਦੇ ਹਾਂ ਕਿ ਜਿਹੜੇ ਬੀਜੇਪੀ ਦੇ ਪੰਜਾਬ ਦੇ ਵਿੱਚ ਟਕਸਾਲੀ ਬੀਜੇਪੀ, ਜਿਵੇਂ ਸ਼ਬਦ ਇਹ ਠੀਕ ਰਹੂ ਬੀਜੇਪੀ ਲਈ ਸ਼ਬਦ ਇਹ ਟਕਸਾਲੀ ਇਕੱਲਾ ਆਪਣੇ ਲਈ ਤਾਂ ਨਹੀਂ ਹੈਗਾ, ਇਹ ਤਾਂ ਸਾਰਿਆਂ ਲਈ ਹੋਇਆ।
ਟਕਸਾਲੀ ਕਾਂਗਰਸੀ ਵੀ
ਟਕਸਾਲੀ ਕਾਂਗਰਸੀ ਵੀ ਹੈਗੇ, ਉਹਨਾਂ ਦੀ ਵੀ ਗੱਲ ਕਰਾਂਗੇ, ਆਉਂਦੇ ਹਾਂ ਤੁਹਾਡੇ ਵੱਲ ਵੀ ਆਉਂਦੇ ਹਾਂ। ਲੈ ਬੀਜੇਪੀ ਅਕਾਲੀ ਦਲ ਦੀ ਠੀਕ ਆ, ਭਾਈਵਾਲ ਪਾਰਟੀ ਆ ਭਾਈ, ਪਰ ਜਿਵੇਂ ਸਿੱਧੇ ਤਰੀਕੇ ਨਾਲ ਉਹ ਅੱਜ ਮਤਲਬ ਆਪਣੀ ਖੇਡ ਖੇਡ ਰਹੀ ਆ, ਉਹ ਚੰਗੀ ਗੱਲ ਨਹੀਂ। ਇਹ ਆਪਣੀ ਪਾਰਟੀ ਦੀ ਵੀ ਚਿੰਤਾ ਕਰੋ, ਤੁਸੀਂ ਦੂਜੀ ਪਾਰਟੀ ਵਾਲੇ ਸਾਰਾ ਧਿਆਨ ਦਿੱਤਾ ਹੋਇਆ। ਸੋ ਅਸੀਂ ਗਡਕਰੀ ਸਾਹਿਬ, ਯੋਗੀ ਜੀ, ਪੰਜਾਬ ਦੇ ਜਿਹੜੇ ਟਕਸਾਲੀ ਬੀਜੇਪੀ ਵਾਲੇ ਲੀਡਰ, ਉਹਨਾਂ ਦੇ ਹੱਕ 'ਚ ਆਵਾਜ਼ ਚੱਕਦੇ ਆ ਕਿ ਭਾਈ ਉਹਨਾਂ ਦੀ ਵੀ ਸੁਣੋ। ਇਕੱਲੇ ਅਮਿਤ ਸ਼ਾਹ ਜੀ ਤੇ ਮੋਦੀ ਜੀ ਕਿਸੇ ਨੂੰ ਬੋਲਣ ਨਹੀਂ ਦਿੰਦੇ, ਆਪ ਹੀ ਸਾਰਾ ਕੁਝ ਦੱਪੀ ਫਿਰਦੇ ਆ ਕੰਮ। ਅੱਗੇ ਆਉਂਦਾ ਮੈਂ ਕਾਂਗਰਸ ਤੇ। ਕਾਂਗਰਸ ਦੇ ਵਿੱਚ ਪ੍ਰਧਾਨ ਤਾਂ ਹੈਗਾ ਖਟਕੜੇ, ਪੂਰਾ ਨਾਂ ਕੀ ਹੈ?
ਖੜ ਖੜ ਗਏ।
ਖੜਗੇ, ਪਤਾ ਨੀ ਨਾਮ ਵੀ ਥੋੜੇ ਕਈ ਨਾਮ ਇਹ ਤੋਂ ਲੈ ਨਹੀਂ ਹੁੰਦੇ, ਥੋੜ੍ਹਾ ਜਿਹਾ ਜਾਂਦਾ ਮੈਂ। ਚਲੋ ਲੋ, ਪ੍ਰਧਾਨ ਸਾਹਿਬ ਉਹ ਨੇ
ਹਾਂਜੀ।
ਤੇ ਸਾਰੀ ਪਾਰਟੀ ਚਲਾ ਰਿਹਾ ਰਾਹੁਲ ਗਾਂਧੀ ਤੇ ਸੋਨੀਆ ਗਾਂਧੀ।
ਕੀ ਕੀ
ਇੱਕ ਤਾਂ ਖੜਗੇ ਸਾਹਿਬ ਦੇ ਹੱਕ 'ਚ ਅਸੀਂ ਆਵਾਜ਼ ਚੱਕਦੇ ਆਂ, ਦੂਜਾ ਪੰਜਾਬ ਵਾਲੀ ਕਾਂਗਰਸ ਵੱਲ ਆ ਜਾਈਏ ਪਹਿਲਾਂ, ਦੇਸ਼ ਤੋਂ ਫਿਰ ਇੱਥੇ ਪੰਜਾਬ 'ਚ ਆਉਂਦੇ ਹਾਂ ਆਪਾਂ ਕਿ ਪੰਜਾਬ 'ਚ ਭਾਈ ਰਾਜੇ ਵੜਿੰਗ ਕਿਸੇ ਨੂੰ ਵੀ ਨਾਲ ਲੈ ਕੇ ਨਹੀਂ ਚੱਲ ਰਿਹਾ।
ਕਿਹੜੀ? ਹਾਂ ਹਾਂ ਹਾਂ
ਰਾਜਾ ਵੜਿੰਗ ਕਿਸੇ ਵੀ ਕਾਂਗਰਸੀ ਲੀਡਰਾਂ ਨੂੰ ਨਾਲ ਲੈ ਕੇ ਨਹੀਂ ਚੱਲ ਰਿਹਾ, ਇਕੱਠੇ ਲੈ ਕੇ ਚੱਲਣ ਦੇ ਵਿੱਚ ਨਾਕਾਮਯਾਬ ਹੈ।
ਸਹੀ ਗੱਲ।
ਸਾਰੀ ਟੀਮ ਖਿਲਰੀ ਫਿਰਦੀ ਆ, ਉਹਦੀ ਈਗੋ, ਉਹਦਾ ਹੰਕਾਰ, ਉਹਦਾ ਲਹਿਜਾ, ਬੋਲਬਾਣੀ ਇੰਨੀ ਮਾੜੀ ਆ ਕਾਂਗਰਸੀਆਂ ਨਾਲ
ਤੁਸੀਂ ਤੁਸੀਂ ਐਂ ਕਰੋ ਨਾ, ਜਿੰਨੇ ਤੇ ਵੀ ਜਾਓ ਇਹ ਗੱਲ ਜ਼ਰੂਰ ਕਰੋ ਕੱਲ੍ਹ ਨੂੰ। ਬਸ ਬਸ ਠੀਕ ਠੀਕ ਹੈ, ਠੀਕ।
ਕਿ ਕਾਂਗਰਸੀ ਰੋ ਰਹੇ ਨੇ ਕਿ ਇਹਨੂੰ ਪ੍ਰਧਾਨ ਨੂੰ ਬਦਲੋ। ਸੋ ਜਿਹੜੇ ਬੰਦੇ ਨੇ ਕਾਂਗਰਸ ਦਾ ਸੱਤਿਆਨਾਸ਼ ਕਰਤਿਆ, ਲੀਡਰਾਂ ਨੂੰ ਪੁੱਛਦਾ ਨਹੀਂ, ਉਹਨੂੰ ਬਦਲਣਾ ਚਾਹੀਦਾ, ਕੋਈ ਹੋਰ ਬੰਦਾ ਲਾਉਣਾ ਚਾਹੀਦਾ ਕਾਂਗਰਸ ਦਾ।
ਹਾਂ ਹਾਂ ਹਾਂ, ਸਮਝ ਗਏ, ਸਮਝ ਗਏ, ਸਮਝ ਗਏ। ਉੱਥੇ ਦੋ- ਉੱਥੇ ਦੋਨੇ ਸੀ ਤੁਸੀਂ?
ਇਹਨੂੰ ਰਾਜੇ ਵੜਿੰਗ ਨੂੰ ਬਦਲ ਕੇ।
ਠੀਕ।
ਰਾਜੇ ਵੜਿੰਗ ਦੇ ਲੱਛਣ ਤੁਸੀਂ ਦੇਖ ਲਏ, ਸਿਰੇ ਦਾ ਗੱਪੀ ਝੂਠਾ ਬੰਦਾ, ਨਿਕੰਮਾ ਨਖਿੱਧ।
ਠੀਕ ਹੈ।
ਕਾਂਗਰਸ ਵਾਲਿਓ, ਕੁਛ ਹੁਣ ਸ਼ੇਅਰ ਕਰ ਦਿਓ ਤੁਸੀਂ ਵੀ, ਤੁਹਾਡੇ ਹੱਕ ਦੀ ਆਵਾਜ਼ ਚੱਕਦਾ ਮੈਂ ਕਿ ਜਿਹੜੇ ਬੰਦੇ ਨੂੰ ਤੁਸੀਂ ਬਦਲਾਉਣ ਨੂੰ ਚਾਹੁੰਦੇ ਹੋ, ਦੇਖੋ ਅਕਾਲੀ ਬੰਦਾ ਤੁਹਾਡੀ ਹਮਾਇਤ ਦੇ ਵਿੱਚ ਖੜਾ ਅੱਜ ਕਿ ਕਾਂਗਰਸ ਦਾ ਪ੍ਰਧਾਨ ਬਦਲੋ ਭਾਈ ਪੰਜਾਬ ਦਾ।
ਠੀਕ ਹੈ।
ਤੇ ਜਿਹੜੇ ਚੌਵੀ ਕਾਂਗਰਸੀ ਸੀਨੀਅਰ ਲੀਡਰਾਂ ਨੇ ਅਸਤੀਫੇ ਦਿੱਤੇ ਸੀ ਪਾਰਟੀ ਦੇ ਵਿੱਚੋਂ, ਚੌਵੀ ਨੇ ਦਿੱਤੇ ਸੀ ਨਾ,
ਹੂੰ। ਕੈਪਟਨ ਵੀ ਵਿੱਚ।
ਕੈਪਟਨ ਵੀ ਸੀ ਵਿੱਚ, ਉਹ ਕਹਿੰਦੇ ਸੀ ਕਿ ਕਾਂਗਰਸ ਗਾਂਧੀ ਪਰਿਵਾਰ ਤੋਂ ਪਰੇ ਕਰਕੇ ਪੁਰਾਣੇ ਟਕਸਾਲੀ ਕਾਂਗਰਸ ਨੂੰ ਦਿੱਤੀ ਜਾਵੇ ਕਿ ਗਾਂਧੀ ਪਰਿਵਾਰ ਨੇ ਕਾਂਗਰਸ ਦਾ ਬੇੜਾ ਬਹਾਤਿਆ। ਉਹ ਚੌਵੀ ਬੰਦੇ ਹੀ ਪਾਰਟੀ ਚੋਂ ਕੱਢਤੇ। ਭਾਈ ਉਹਨਾਂ ਦੇ ਹੱਕ 'ਚ ਅਸੀਂ ਆਵਾਜ਼ ਚੱਕਦੇ ਹਾਂ ਕਿ ਉਹਨਾਂ ਨੂੰ ਸਥਾਪਿਤ ਕਰੋ।
ਤਾਂ ਫਿਕਰ ਕਾਂਗਰਸ ਅਕਾਲੀ ਦਲ ਦਾ ਕਰੀ ਜਾਂਦੀ ਹੈ।
ਤੇ ਉਹੀ ਤਾਂ ਮੈਂ ਸੋਚੀ ਜਾਂਦਾ ਕਿ ਕਾਂਗਰਸ ਸਾਡਾ ਫਿਕਰ ਕਰਦੀ ਆ, ਸਾਨੂੰ ਵੀ ਬਣਦਾ ਕਿ ਉਹਨਾਂ ਦਾ ਫਿਕਰ ਕਰੀਏ। ਬੀਜੇਪੀ ਦੀ ਸੁਣਾਤੀ, ਕਾਂਗਰਸ ਦਾ ਹੋਰ ਤਾਂ ਨਹੀਂ ਰਿਹਾ ਕੁਝ ਗੱਲਬਾਤ ਕੋਈ ਦੱਸ ਦੇ ਮੈਨੂੰ ਹੁਣ ਗੱਲ ਸਹੀ ਆ।
ਸਹੀ ਹੈ।
ਸੋ ਭਾਈ ਕਾਂਗਰਸ ਵਾਲਿਓ, ਪੰਜਾਬ ਲਈ ਬਹੁਤ ਜ਼ਰੂਰੀ ਆ ਤੁਸੀਂ ਇਕੱਠੇ ਹੋ। ਅਲੱਗ-ਅਲੱਗ ਤੁਸੀਂ ਜਲੂਸ ਕੱਢਦੇ ਹੋ, ਗਾਲਾਂ ਕੱਢਦੇ ਹੋ ਇੱਕ ਦੂਜੇ ਨੂੰ, ਰੋਜ਼ ਮਾੜਾ ਚੰਗਾ ਕਹਿੰਦੇ ਹੋ, ਇਕੱਠੇ ਹੋ। ਹੁਣ ਆ ਗਏ ਤੀਜੀ ਤੇ ਆਮ ਆਦਮੀ ਪਾਰਟੀ। ਇੱਥੇ ਮੈਂ ਸਿੱਧਾ ਖੜੂੰਗਾ ਪੰਜਾਬ ਦੇ ਮੁੱਖ ਮੰਤਰੀ ਨਾਲ, ਭਗਵੰਤ ਮਾਨ ਨਾਲ। ਦੇਖੋ, ਸਭ ਤੋਂ ਵੱਧ ਮਾੜਾ, ਸਭ ਤੋਂ ਵੱਧ ਨਿੰਦਿਆ, ਸਭ ਤੋਂ ਵੱਧ ਮਤਲਬ ਅਕਾਲੀ ਦਲ ਦੇ ਖਿਲਾਫ ਕਿਰਦਾਰ ਕੁਸ਼ੀ ਭਗਵੰਤ ਮਾਨ ਨੇ ਕੀਤੀ। ਲਾਜ ਯੂਥ ਅਕਾਲੀ ਦਲ ਦਾ ਪ੍ਰਧਾਨ ਭਗਵੰਤ ਮਾਨ ਦੀ ਹਮਾਇਤ ਕਰਦਾ। ਭਾਈ ਆਵਾਜ਼ ਚੱਕ, ਜਿੰਨਾ ਤੂੰ ਥੱਲੀ ਦੇ ਦਿੱਲੀ ਦੇ ਥੱਲੇ ਲੱਗ ਗਿਆ ਇੰਨਾ ਤਾਂ ਮੈਨੂੰ ਲੱਗਦਾ ਤੂੰ ਤਾਂ ਗਾਣਾ ਯਾਰ ਗੜਗਾਉਂਦਾ ਸੀ, ਤੇਰੇ ਯਾਰ ਨੂੰ ਦਬਣ ਨੂੰ ਫਿਰਦੇ ਨੇ, ਦਬਦਾ ਕਿੱਥੇ ਆ ਤੂੰ?
ਤੇਰੇ ਯਾਰ ਪਰ ਦਾਦਾ
ਦਬਿਆ ਨਹੀਂ ਯਾਰ, ਤੂੰ ਤਾਂ ਲੰਬਾ ਹੀ ਪੈ ਗਿਆ ਭਰਾ ਯਾਰ ਸਾਡੇ ਵੱਡੇ। ਐਜ ਏ ਐਕਟਰ ਤਾਂ ਦੇਖ ਤੇਰੀ ਤਾਰੀਫ ਕਰਾਂਗੇ ਕਿ ਤੇਰੇ ਵਰਗਾ ਐਕਟਰ ਨਹੀਂ ਕੋਈ ਹੈਗਾ। ਅੱਜ ਵੀ ਹੱਥਾਂ ਤੇ ਸਰੋਂ ਜਮਾ ਦਿੰਦਾ ਐਨ। ਚਲੋ ਵਧੀਆ ਗੱਲ ਹੈ, ਮੁੱਖ ਮੰਤਰੀ ਪੰਜਾਬ ਦੇ ਲੋਕਾਂ ਨੇ ਤੈਨੂੰ ਚੁਣਿਆ। ਅੱਜ ਤੇਰੀ ਪਾਰਟੀ ਤੇਰੇ ਨਾਲ ਖੜੇ ਨਾ ਖੜੇ, ਅਸੀਂ ਖੜਾਂਗੇ ਹਿੱਕ ਡਾਹ ਕੇ। ਕੇਜਰੀਵਾਲ ਸਾਹਿਬ ਪੰਜਾਬ ਬਹਿ ਗਏ ਆ ਕੇ ਕੁਰਸੀ ਡਾਹ ਕੇ। ਮਨੀਸ਼ ਸਿਸੋਦੀਆ ਜੀ ਉਹ ਪੰਜਾਬ ਬਹਿ ਗਏ ਕੁਰਸੀ ਡਾਹ ਕੇ। ਲੈ ਕੋਈ ਪ੍ਰੈਸ ਕਾਨਫਰੰਸ ਕਰਨੀ ਹੈ, ਕਿਤੇ ਵਿਆਹ ਤੇ ਜਾਣਾ ਹੈ, ਕੋਈ ਮੀਟਿੰਗ ਕਰਨੀ ਹੈ, ਕੋਈ ਉਦਘਾਟਨ ਕਰਨਾ ਹੈ, ਤੈਨੂੰ ਨਹੀਂ ਇਕੱਲੇ ਨੂੰ ਜਾਣ ਦਿੰਦੇ। ਮੁੱਖ ਮੰਤਰੀ ਸਾਹਿਬ ਦੇਖੋ, ਸ਼ਾਬਾਸ਼ੀ ਦੇਣੀ ਤਾਂ ਬਣਦੀ ਆ। ਅਸੀਂ ਵਿਰੋਧੀ ਧਿਰ ਦੇ ਹੋ ਕੇ ਇੰਨਾ ਤੁਸੀਂ ਸਾਡਾ ਨੁਕਸਾਨ ਕੀਤਾ, ਫੇਰ ਵੀ ਅਸੀਂ ਤੁਹਾਡੀ ਤਾਰੀਫ ਕਰੀ ਜਾਂਦੇ ਹਾਂ ਅੱਜ। ਤਾਰੀਫ ਨਹੀਂ, ਹਿੱਕ ਡਾਹ ਕੇ ਨਾਲ ਖੜੇ ਆ ਕਿ ਲਲਕਾਰਾ ਮਾਰ ਤੇਰੇ ਨਾਲ ਖੜਾਂਗੇ।
ਜਿੰਨਾ ਨੁਕਸਾਨ ਅੱਜ ਪੰਜਾਬ ਦਾ ਤੇਰੇ ਮੋਢੇ ਤੇ ਰੱਖ ਕੇ ਇਹ ਕਰ ਰਹੇ ਨੇ, ਤੇਰੇ ਨਾਲ ਉਹ ਕਰਨਗੇ ਜਿਹੜੀ ਕਾਂਗਰਸ ਨੇ ਕੈਪਟਨ ਨਾਲ ਕੀਤੀ ਆ। ਯਾਦ ਰੱਖੀ, ਪਤਾ ਵੈ ਤੈਨੂੰ ਵੀ ਆ ਕਿ ਹੋਣੀ ਉਹੀ ਆ ਜੋ ਕਾਂਗਰਸ ਨੇ ਕੈਪਟਨ ਦੇ ਗਲ 'ਚ ਪਾ ਕੇ ਸਰੋਪਾ ਸਾਰੀ ਲੁੱਟ ਖਸੁੱਟ ਉਹਦੇ ਗਲ 'ਚ ਪਾ ਕੇ ਵਿਦਾ ਕਰਕੇ ਤੋਰਿਆ ਸੀ ਨਾ, ਉਵੇਂ ਤੈਨੂੰ ਤੋਰਨਗੇ। ਹਲੇ ਵੀ ਜਾਗ ਜਾ, ਹਲੇ ਵੀ ਜਾਗ ਜਾ, ਸਮਾਂ ਮੇਰੇ ਭਰਾ ਵੱਡੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ, ਬਦਲਾਅ ਦੇ ਮੁੱਖ ਮੰਤਰੀ, ਜਾਗ ਜਾ। ਉਹ ਤੇਰੇ ਸਾਹਮਣੇ ਤੈਨੂੰ ਬਿਠਾ ਕੇ ਤੇਰੀ ਇਹੋ ਜਿਹੀ ਕਿਹੜੀ ਉਹਨਾਂ ਨੇ ਨਸ ਦੱਬ ਲਈ ਜਿਹੜੀ ਅੱਜ ਤੂੰ ਪੰਜਾਬ ਦੇ ਨਾਲ ਨਹੀਂ ਖੜਾ, ਜਮਾਂ ਹੀ ਥੱਲੇ ਵਿਛਿਆ ਪਿਆ। ਮਾੜਾ ਮੋਟਾ ਲਲਕਾਰਾ ਮਾਰ ਕਿ ਭਾਈ ਮੈਨੂੰ ਗਲਤ ਕਰਦੇ ਨੇ, ਮੈਨੂੰ ਧੱਕੇ ਨਾਲ ਆਹ ਕੰਮ ਕਰਾਉਂਦੇ ਨੇ, ਕੀ ਹੋ ਜਾਊਗਾ? ਵੱਧ ਤੇ ਵੱਧ ਤੈਨੂੰ ਮੁੱਖ ਮੰਤਰੀ ਤੋਂ ਹਟਾ ਦੇਣਗੇ, ਘੱਟੋ ਘੱਟ ਯਾਰ ਤੂੰ ਸੱਚਾ ਤਾਂ ਰਹੇਗਾ। ਮਾਨ ਸਾਹਿਬ, ਘੱਟੋ ਘੱਟ ਇਹ ਗੱਲ ਦੀ ਤਾਂ ਸੱਚਾਈ ਰੱਖੇਗਾ ਨਾ ਕਿ ਭਾਈ ਮੈਂ ਤਾਂ ਪੰਜਾਬ ਦੇ ਹੱਕ 'ਚ ਖੜਾ ਸੀ, ਅਗਲਿਆਂ ਨੇ ਮੇਰੇ ਤੋਂ ਗਲਤ ਕਰਾਉਣ ਨੂੰ ਫਿਰਦੇ ਸੀ ਤੇ ਮੈਂ ਅਸਤੀਫਾ ਦੇ ਦਿੱਤਾ। ਦੇਗਾ ਇਹ ਗੱਲਾਂ ਕਰਕੇ, ਇਹੋ ਗੱਲਾਂ ਕਰਕੇ ਕਿ ਮੈਨੂੰ ਦਿੱਲੀ ਵਾਲੇ ਐਂ ਕਰਾਉਂਦੇ ਸੀ, ਮੈਨੂੰ ਐਂ ਦੱਬਦੇ ਸੀ। ਪਰ ਹਲੇ ਨਹੀਂ, ਤੂੰ ਵੀ ਹਲੇ ਸਵਾਦ ਲੈਣਾ, ਹਲੇ ਹੋਰ ਸਾਲ ਡੇਢ ਸਾਲ, ਛੇ ਕੁ ਮਹੀਨੇ ਪਹਿਲਾਂ ਜਾਂ ਚਾਰ ਕੁ ਮਹੀਨੇ ਪਹਿਲਾਂ ਨੱਠੇਗਾ। ਸੋ ਇਸ ਲਈ ਅਸੀਂ ਟਕਸਾਲੀ ਬੀਜੇਪੀ ਵਾਲਿਆਂ ਨਾਲ, ਟਕਸਾਲੀ ਕਾਂਗਰਸੀਆਂ ਨਾਲ, ਆਮ ਆਦਮੀ ਪਾਰਟੀ ਦੇ ਜਿਹੜੇ ਭਮੱਕੜ, ਜਿਹੜੇ ਆਮ ਆਦਮੀ ਪਾਰਟੀ ਦੇ ਇੱਥੇ ਬਦਲਾਅ ਵਾਲੇ ਜਿਹੜੇ ਸੀਗੇ ਜਿਨ੍ਹਾਂ ਦੇ ਕੀੜੇ, ਉਹਨਾਂ ਭਰਾਵਾਂ ਦੇ ਨਾਲ ਅਸੀਂ ਆਵਾਜ਼ ਚੱਕਦੇ ਹਾਂ ਕਿ ਭਾਈ ਦਿੱਲੀ ਵਾਲੇ ਤੁਹਾਡੇ ਨਾਲ ਧੱਕਾ ਕਰਦੇ ਨੇ, ਉਹ ਲੁੱਟ-ਲੁੱਟ ਲਿਜਾ ਰਹੇ ਨੇ ਤੇ ਤੁਸੀਂ ਚੀਕਾਂ ਮਾਰ ਰਹੇ ਹੋ ਤੇ ਦੂਜੀਆਂ ਪਾਰਟੀਆਂ 'ਚੋਂ ਆ ਕੇ ਲੰਬੜਦਾਰ ਤੁਹਾਡੇ ਸਿਰ ਪਰ ਨਜ਼ਾਰੇ ਲੈ ਰਹੇ ਨੇ। ਇਹ ਤਿੰਨੋਂ ਪਾਰਟੀਆਂ ਦੇ ਨਾਲ ਅਸੀਂ ਹਿੱਕ ਡਾਹ ਕੇ ਖੜੇ ਹਾਂ। ਹਲੇ ਇੱਕ ਹੋਰ ਰਹਿੰਦੇ ਨੇ, ਹਲੇ ਉਹ ਹੈਗੇ ਨੇ ਆ ਜਿਹੜੇ ਸਾਡੇ ਵਿੱਚੋਂ ਗਏ ਨੇ। ਲੈ ਉਹ ਪਤੰਦਰ ਕਹਿੰਦੇ ਅਸੀਂ ਅਕਾਲੀ ਦਲ ਬਚਾਉਣਾ ਹੈ। ਮੂੰਹ ਟੁੱਟ ਜੇ ਕਿਸੇ ਦਾ, ਜੇ ਪਿਛਲੇ ਸੱਤ ਅੱਠ ਸਾਲ ਦੇ ਵਿੱਚ ਇਹਨਾਂ ਨੇ ਕਿਸੇ ਪਾਰਟੀ ਦੇ ਖਿਲਾਫ ਕੋਈ ਕਦੇ ਆਵਾਜ਼ ਕੱਢੀ ਹੋਵੇ, ਜਿਵੇਂ ਐ ਪਿੱਟ ਪਿੱਟ ਕੇ ਜਿਵੇਂ ਅਕਾਲੀ ਦਲ ਨੂੰ ਮੱਤਾਂ ਦਿੰਦੇ ਨੇ ਨਾ, ਕਦੇ ਮਾੜਾ ਮੋਟਾ ਪੰਜਾਬ ਦੇ ਹੱਕ ਲਈ ਪੰਜਾਬ ਸਰਕਾਰ ਜਾਂ ਸੈਂਟਰ ਦੇ ਖਿਲਾਫ ਹਿੱਕ ਡਾਹ ਕੇ ਬੋਲਿਓ ਕਦੇ? ਉਹੀ ਐ ਬਸ ਬੋਦਾ ਜਾਂ ਬਿਆਨ ਜਾਂ ਦੇ ਕੇ ਬਸ ਮਿੱਟੀ ਝਾੜ ਕੇ ਪਰੇ ਹੋਣਗੇ, ਕਦੇ ਨਹੀਂ ਬੋਲਦੇ। ਕੱਢ ਕੇ ਦੇਖੋ ਸਾਰੇ ਜਿਹੜੇ ਸਟੇਜ ਤੇ ਬੈਠੇ ਹੁੰਦੇ ਨੇ, ਮੇਰੀ ਬੇਨਤੀ ਆ, ਜੇ ਕਿਸੇ ਗੱਲ 'ਚ ਕੋਈ ਫਰਕ ਹੋਇਆ ਨਾ, ਕਿਸੇ ਗੱਲ 'ਚ ਐਂ ਹੀ ਨਹੀਂ ਨਾ ਵੀ ਉਹੀ ਵਿਰੋਧੀ ਦੇਖ ਕੇ ਜਾਂ ਕਮੈਂਟ ਕਰੀ ਜਾਓ। ਜੇ ਗੱਲ ਸਹੀ ਲੱਗ ਰਹੀ ਹੈ ਤਾਂ ਸ਼ੇਅਰ ਵੀ ਕਰੀ ਚੱਲਿਓ, ਕਮੈਂਟ ਵੀ ਕਰਿਓ ਠੋਕ ਕੇ। ਇਹਨਾਂ ਵਾਲੇ ਸਟਾਈਲ 'ਚ ਹੀ ਆ ਕੰਮ। ਗੱਲਾਂ ਦਿਲ ਤੋਂ ਕਰੀਆਂ ਨੇ ਤੇ ਸਹੀ ਕਰੀਆਂ ਨੇ, ਆਪਣੇ ਆਪ ਨੂੰ ਐਨ ਦਿਮਾਗ ਟਿਕਾਣੇ ਲਿਆ ਕੇ ਵੀ ਸਹੀ ਬੋਲਣਾ, ਐਵੇਂ ਬਿਨਾਂ ਇੱਕ ਇੱਧਰ ਚੱਲ ਪਿਆ।
ਚੱਲੋ ਕੋਈ ਬੰਦ ਕਰੀਏ।
ਲੈ ਇੱਕ ਮਿੰਟ। ਸੋ ਮੇਰੀ ਬੇਨਤੀ ਹੈ, ਇਹਨਾਂ ਨੂੰ ਪੁੱਛ ਲਿਆ ਕਰੋ ਆ ਜਿੰਨੇ ਸਟੇਜ ਤੇ ਸਾਡੇ ਵਿੱਚੋਂ ਗਏ ਨੇ, ਜਿਹੜੇ ਬੈਠੇ ਨੇ, ਕਿ ਭਾਈ ਕਦੇ ਕਿਸੇ ਦੇ ਖਿਲਾਫ ਕਦੇ ਬੋਲੇ ਹੋ? ਲੈ ਮੈਂ ਫੜਾ ਲੈ, ਬੰਦ ਕਰ ਲੈਂਦਾ। ਸੋ ਮੇਰੀ ਬੇਨਤੀ ਆ ਸੋ ਮੇਰੀ ਬੇਨਤੀ ਆ ਜੇ ਪੰਜਾਬ ਬਚਾਉਣਾ ਨਾ ਤਾਂ ਤਕੜੇ ਹੋ ਕੇ ਜਿਹੜੀਆਂ ਦੂਜੀਆਂ ਪਾਰਟੀ ਨੇ ਇਹਨਾਂ ਨੂੰ ਵੀ ਬਚਾ ਲਓ ਨਾਲ, ਇਕੱਲੇ ਅਕਾਲੀ ਦਲ ਨੂੰ ਨਾ ਬਚਾਈ ਚੱਲੋ, ਕਿਉਂਕਿ ਇਹਨਾਂ ਦੇ ਅੱਲੇ ਪੱਲੇ ਕੱਖ ਨਹੀਂ। ਅਕਾਲੀ ਦਲ ਨੂੰ ਮਾੜਾ ਚੰਗਾ ਕਹਿ ਕੇ, ਗਾਲਾਂ ਕੱਢ ਕੇ, ਕਿਰਦਾਰ ਕੁਸ਼ੀ ਕਰਕੇ ਇਹਨਾਂ ਦੀ ਦੁਕਾਨਦਾਰੀ ਚੱਲਦੀ ਆ। ਤਾਂ ਹੀ ਮੈਂ ਅੱਜ ਦਾ ਜਿਹੜਾ ਵਿਸ਼ਾ ਸੀ ਕਿ ਇਹ ਸਾਡੇ ਬਾਰੇ ਸੋਚੀ ਜਾਂਦੇ ਨੇ, ਅਸੀਂ ਹੁਣ ਇਹਨਾਂ ਬਾਰੇ ਸੋਚਾਂਗੇ ਕਿ ਇਹਨਾਂ ਦੇ ਕਿਹੜੀ ਮੀਟਿੰਗ ਦੇ ਵਿੱਚ ਕਿਹਦਾ ਨਾਂ ਨਹੀਂ ਲਿਆ ਗਿਆ, ਕਿਹਦੀ ਫੋਟੋ ਵੱਡੀ ਪੈ ਗਈ, ਕਿਹਦੀ ਛੋਟੀ ਪੈ ਗਈ। ਇਹ ਹੁਣ ਇਹਦੇ ਤੇ ਵੀ ਆਪਾਂ ਨੇ ਕੰਮ ਕਰਨਾ। ਅਕਾਲੀ ਦਲ ਦੇ ਕੁਦਰਤੀ ਗੱਲ ਆ ਕਿ ਅਕਾਲੀ ਦਲ ਦੇ ਯੂਥ ਵਿੰਗ ਦੇ ਪ੍ਰਧਾਨ ਆ ਤਾਂ ਜ਼ਿਆਦਾਤਰ ਬੰਦੇ ਅਕਾਲੀ ਦਲ ਦੇ ਜੁੜੇ ਨੇ ਨਾਲ। ਤਾਂ ਮੇਰੀ ਬੇਨਤੀ ਆ ਦੂਜਿਆਂ ਬਾਰੇ ਵੀ ਬੋਲੋ, ਇਹਨਾਂ ਦੇ ਬਾਰੇ ਵੀ, ਜਿਹੜੀ ਇਹਨਾਂ ਦੇ ਪਾਰਟੀ 'ਚ ਜਿਹੜਾ ਧੱਕਾ ਹੁੰਦਾ ਬੀਜੇਪੀ ਦੇ ਵਿੱਚ, ਕਾਂਗਰਸ, ਆਮ ਆਦਮੀ ਪਾਰਟੀ, ਉਹਨਾਂ ਬਾਰੇ ਵੀ ਆਪਾਂ ਆਵਾਜ਼ ਚੱਕੀਏ। ਕਹਿਣਾ ਆਪਾਂ ਨੇ ਇਹੀ ਆ ਕਿ ਭਾਈ ਸਾਨੂੰ ਇਹ ਇਹਨਾਂ ਦੇ ਟਕਸਾਲੀਆਂ ਨੂੰ ਅਸੀਂ ਬਚਾਉਣਾ ਚਾਹੁੰਦੇ ਆ। ਸੋ ਪੰਜਾਬ ਨੂੰ ਸਮਝਣਾ ਚਾਹੀਦਾ। ਬੇਸ਼ੱਕ ਮੇਰਾ ਕਹਿਣ ਦਾ ਅੱਜ ਤਰੀਕਾ ਵੱਖਰਾ ਸੀ, ਅਸਲ ਮੁੱਦਾ ਇਹ ਹੈ ਅਕਾਲੀ ਦਲ ਦੇ ਲੀਡਰਾਂ ਨੂੰ ਨਿਸ਼ਾਨਾ ਬਣਾ ਕੇ ਦਿੱਲੀ ਇੱਥੇ ਕਾਬਜ ਹੋ ਰਹੀ ਹੈ। ਜਿਵੇਂ ਆਪਾਂ ਬਦਲਾਅ ਵਾਲਾ ਕੀੜਾ ਪਾ ਕੇ ਪੰਜਾਬ ਦੀ ਐਸੀ ਮੰਜੀ ਠੋਕੀ ਆਪਾਂ ਨੇ, ਉਸੇ ਤਰ੍ਹਾਂ ਹੁਣ ਡਬਲ ਇੰਜਨ ਵਾਲੇ ਵੀ ਆਉਣਗੇ, ਟ੍ਰਿਪਲ ਇੰਜਨ ਵਾਲੇ ਵੀ ਆਉਣਗੇ। ਇਹ ਸਾਰੇ ਇੰਜਣਾਂ ਉਂਜਣਾਂ ਤੋਂ ਬਚ ਲਓ, ਨਹੀਂ ਇਹੋ ਜਿਹਾ ਪੰਜਾਬ ਦਾ ਇੰਜਣ ਕਰਕੇ ਜਾਣਗੇ। ਮੈਂ ਤਾਂ ਹੋ ਹੀ ਗਿਆ, ਅੱਧਾ ਕੁ ਤਾਂ ਕਰਾ ਹੀ ਲਿਆ ਆਪਾਂ ਨੇ, ਆ ਬਾਕੀ ਵੀ ਇਹੋ ਜਿਹਾ ਇੰਜਣ ਕਰਕੇ ਜਾਣਗੇ ਜਿਹਦੀ ਜਿਹਦੀ ਭਰਪਾਈ ਹੋਣੀ ਨਹੀਂ ਆਪਾਂ ਤੋਂ। ਸੋ ਸਮੇਂ-ਸਮੇਂ ਤੇ ਬਾਕੀ ਪਾਰਟੀਆਂ ਦੇ ਵਿੱਚ ਜੇ ਕਿਸੇ ਨਾਲ ਧੱਕਾ ਹੁੰਦਾ, ਕਿਸੇ ਨੂੰ ਕੋਈ ਅਹੁਦਾ ਨਹੀਂ ਮਿਲਦਾ, ਕਿਸੇ ਨੂੰ ਕੋਈ ਮਤਲਬ ਵਧੀਆ ਪੋਜੀਸ਼ਨ ਨਹੀਂ ਮਿਲਦੀ, ਤਾਂ ਸਾਡੇ ਤੱਕ ਸੰਪਰਕ ਕਰੋ। ਅਕਾਲੀ ਦਲ ਬਾਕੀ ਪਾਰਟੀਆਂ ਦੇ ਨਾਲ ਹੁਣ ਅਸੀਂ ਠੋਕ ਕੇ ਖੜਾਂਗੇ, ਠੋਕ ਕੇ ਉਹਨਾਂ ਦੀ ਸਪੋਰਟ ਕਰਾਂਗੇ, ਠੋਕ ਕੇ ਉਹਨਾਂ ਦੀ ਆਵਾਜ਼ ਚੱਕਾਂਗੇ, ਕਿਉਂਕਿ ਭਾਈ ਬਾਕੀ ਪਾਰਟੀਆਂ ਸਾਡਾ ਇੰਨਾ ਫਿਕਰ ਕਰਦੀਆਂ ਨੇ, ਸਾਡਾ ਵੀ ਫਰਜ਼ ਬਣਦਾ ਹੁਣ ਬਾਕੀ ਪਾਰਟੀਆਂ ਦਾ ਫਿਕਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।